ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੋਂ ਮਾਨਯੋਗ ਜੱਜ ਦੀਪਕ ਗੁਪਤਾ ਜੁਡੀਸ਼ੀਅਲ ਕੋਰਟ ਕੰਪਲੈਕਸ ਪਠਾਨਕੋਟ ਵਿਖੇ ਪਹੁੰਚਦੇ ਨੇ, ਜਿੱਥੇ ਭਰਵਾਂ ਸਵਾਗਤ ਜੁਡੀਸ਼ੀਅਲ ਕੋਰਟ ਕੰਪਲੈਕਸ ਦੇ ਐਡਵੋਕੇਟਸ ਤੇ ਜੱਜ ਸਹਿਬਾਨਾਂ ਦੇ ਵੱਲੋਂ ਕੀਤਾ ਜਾਂਦਾ ਹੈ। ਤਾਂ ਦੱਸ ਦਿਓ, ਉਸ ਤੋਂ ਬਾਅਦ ਜਿਹੜੇ ਜੁਡੀਸ਼ੀਅਲ ਕੋਰਟ ਕੰਪਲੈਕਸ ਦੇ ਐਡਵੋਕੇਟਸ ਹੋਣਾਂ ਵੱਲੋਂ ਜਿਹੜੇ ਆ ਮਾਨਯੋਗ ਹਾਈ ਕੋਰਟ ਤੋਂ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੋਂ ਜੱਜ ਸਹਿਬਾਨ ਦੀਪਕ ਗੁਪਤਾ ਹੋਣਾਂ ਦੇ ਅੱਗੇ ਜਿਹੜੀਆਂ ਇਸ ਜੁਡੀਸ਼ੀਅਲ ਕੋਰਟ ਕੰਪਲੈਕਸ ਦੇ ਵਿੱਚ ਜਿਹੜੀ ਰਿਕੁਆਇਰਮੈਂਟ ਸੀਗੀ, ਚਾਹੇ ਉਹ ਚੈਂਬਰ ਨੂੰ ਲੈ ਕੇ ਹੋਵੇ, ਚਾਹੇ ਫਿਰ ਪਾਰਕਿੰਗ ਨੂੰ ਲੈ ਕੇ ਹੋਵੇ, ਲਾਇਬ੍ਰੇਰੀ ਨੂੰ ਲੈ ਕੇ ਹੋਵੇ, ਉਸ ਦੇ ਰਿਗਾਰਡਿੰਗ ਜਿਹੜੀ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ, ਜਿੱਥੇ ਉਹਨਾਂ ਵੱਲੋਂ ਭਰੋਸਾ ਦਿਵਾਇਆ ਗਿਆ ਕਿ ਜਲਦ ਹੀ ਇਹ ਸਮੱਸਿਆ ਜਿਹੜੀਆਂ ਜੁਡੀਸ਼ੀਅਲ ਕੋਰਟ ਕੰਪਲੈਕਸ ਦੀਆਂ ਹੈਗੀਆਂ ਨੇ, ਉਹ ਹੱਲ ਕੀਤੀਆਂ ਜਾਣਗੀਆਂ। ਇਸ ਮੌਕੇ ਕੀ ਕੁਝ ਕਹਿਣਾ ਹੈ ਪ੍ਰਧਾਨ ਦਾ ਤੇ ਐਡਵੋਕੇਟਸ ਕੁਲਭੂਸ਼ਣ ਮਨਹਾਸ ਹੋਣਾਂ ਦਾ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੇ ਜ਼ੁਬਾਨੀ।
ਅ ਸਰ, ਸਾਡੀ ਇੱਕ ਐਨੂਅਲ ਇਨਸਪੈਕਸ਼ਨ ਹੁੰਦੀ ਹੈ ਡਿਸਟ੍ਰਿਕਟ ਬਾਰ ਦੀ, ਜੁਡੀਸ਼ਰੀ ਦੀ, ਤੇ ਅੱਜ ਸਾਡੇ ਇੰਸਪੈਕਟਿੰਗ ਜੱਜ ਜਿਹੜੇ ਐਡਮਿਨਿਸਟ੍ਰੇਟਿਵ ਜੱਜ ਨੇ ਸ਼੍ਰੀ ਦੀਪਕ ਗੁਪਤਾ ਜੀ, ਜਸਟਿਸ ਦੀਪਕ ਗੁਪਤਾ ਜੀ, ਉਹ ਪਠਾਨਕੋਟ ਆਏ ਸੀਗੇ। ਉਹਨੇ ਸਾਰੀ ਕੋਰਟਸ ਜੋ ਵੀ ਰੂਟੀਨ ਇਨਸਪੈਕਸ਼ਨ ਹੁੰਦਾ ਉਹ ਕੀਤਾ ਹੈ ਤੇ ਸਾਡੀ ਬਾਰ 'ਚ ਵੀ ਉਹ ਮੈਂਬਰਸ ਦਾ ਇੰਟਰੈਕਟ ਕੀਤਾ ਆ ਕੇ, ਤੇ ਬਾਰ ਮੈਂਬਰਸ ਦੀ ਜੋ ਵੀ ਡਿਮਾਂਡ ਸੀ, ਸਾਡੇ ਪ੍ਰਧਾਨ ਮ੍ਰਿਣਾਲ ਮਹਿਤਾ ਜੀ ਨੇ ਉਹਨਾਂ ਨੂੰ ਅਪਰਾਈਜ਼ ਕਰਾਇਆ, ਉਹ ਚਾਰਟਰ ਆਫ ਡਿਮਾਂਡ ਦਿੱਤਾ, ਜਿਹਦੇ 'ਚ ਮੁੱਖ ਡਿਮਾਂਡ ਸੀਗੀ ਲਾਇਰਸ ਦੇ ਚੈਂਬਰਸ ਦੀ, ਉਹ ਜਿਹੜੇ ਕਲਾਇੰਟਸ ਆਉਂਦੇ ਲਿਟੀਗੈਂਟਸ, ਉਹਨਾਂ ਦੀ ਪਾਰਕਿੰਗ, ਲਾਇਰਸ ਪਾਰਕਿੰਗ ਤੇ ਉਹਨਾਂ ਦੇ ਬੈਠਣ ਦੀ ਥਾਂ ਤੇ ਬਾਕੀ ਇੱਕ ਐਡੀਸ਼ਨਲ ਕੋਰਟ ਰੂਮ ਤੇ ਹੋਰ ਜਿਹੜੀ ਬਾਕੀ ਸਮੱਸਿਆਵਾਂ ਸੀ, ਉਹ ਆਪਾਂ ਡਿਸਕਸ ਕੀਤੀ ਸੀ। ਤੇ ਜਸਟਿਸ ਸਾਡੇ ਜਿਹੜੇ ਇੰਸਪੈਕਟਿੰਗ ਜੱਜ ਨੇ ਸ਼੍ਰੀ ਦੀਪਕ ਗੁਪਤਾ ਜੀ, ਉਹਨਾਂ ਨੇ ਬਾਰ ਨੂੰ ਅਸ਼ੋਰ ਕੀਤਾ ਹੈ ਕਿ ਉਹ ਜਲਦੀ ਸਾਡੀ ਸਾਰੀ ਡਿਮਾਂਡਸ ਪੂਰੀ ਕਰਾਂਗੇ ਔਰ it was a good big day for the bar ਔਰ ਸਾਰੇ ਬੜਾ ਹਸੀ ਅੱਛੀ ਖੁਸ਼ੀ ਮਾਹੌਲ ਚ ਹੋਇਆ ਤੇ ਜਸਟਿਸ ਦੀਪਕ ਗੁਪਤਾ ਜੀ ਸਾਡੀ ਡਿਮਾਂਡਸ ਨੂੰ ਪੂਰਾ ਕਰਨ ਦਾ ਆਸ਼ਵਾਸਨ ਸਾਨੂੰ ਦਿੱਤਾ ਹੈ।
ਜਸਟਿਸ ਦੀਪਕ ਗੁਪਤਾ ਜੀ ਆਏ ਦੇ ਸੀ ਜੀ ਪਠਾਨਕੋਟ, ਤੇ ਸਾਰੇ ਬਾਰ ਮੈਂਬਰਸ ਨੇ ਇਨਕਲੂਡਿੰਗ ਮਾਈਸੈਲਫ ਡਿਮਾਂਡ ਜਿਹੜੀ ਮੇਨ ਸੀ ਉਹ ਚੈਂਬਰਸ ਦੇ ਰਿਲੇਟਡ ਸੀ, because mostly ਵਕੀਲਾਂ ਕੋਲ ਚੈਂਬਰਸ ਨਹੀਂ ਹੈ। ਸੋ ਜਿਹੜੀ ਅਹ, ਪਹਿਲੀ ਡਿਮਾਂਡ ਸੀ ਉਹ ਚੈਂਬਰਸ ਦੀ। ਸੈਕੰਡਲੀ ਅਸੀਂ ਕਿਹਾ ਕਿ ਸਾਨੂੰ ਲਾਇਬ੍ਰੇਰੀ ਦਿੱਤੀ ਹੈ, because district ਬਾਰ ਹੋਣ ਦੇ ਨਾਤੇ ਅਹ, ਦੇ ਬਾਵਜੂਦ ਵੀ ਸਾਡੇ ਕੋਲ ਕੋਈ ਲਾਇਬ੍ਰੇਰੀ ਨਹੀਂ ਹੈ। ਥਰਡ ਆਪਾਂ ਕਿਹਾ ਕਿ ਸਾਨੂੰ ਐਡੀਸ਼ਨਲ ਲੈਂਡ ਦਿੱਤੀ ਜਾਏ ਸੋ that additional courts ਵੀ ਬਣ ਸਕਣ, ਐਡੀਸ਼ਨਲ ਡਿਸਟ੍ਰਿਕਟ ਕੋਰਟ ਬਣ ਸਕਣ। ਉਹਨਾਂ ਨੇ ਸਾਨੂੰ ਅਸ਼ੋਰੈਂਸ ਦਿੱਤੀ ਹੈ ਕਿ as early as possible land ਦਾ ਵੀ ਅਰੇਂਜਮੈਂਟ ਕੀਤਾ ਜਾਏ। ਉਹ ਚਾਰ ਏਕੜ ਲੈਂਡ ਲਈ ਉਹ ਸ਼ਾਇਦ ਅਸ਼ੋਰੈਂਸ ਕਰ ਵੀ ਗਏ, ਠੀਕ ਹੈ। ਇਸ ਤੋਂ ਬਾਅਦ ਉਹਨਾਂ ਨੇ ਪਾਰਕਿੰਗ ਦੇ ਲਈ ਅਸੀਂ ਉਹਨੂੰ ਕਿਹਾ ਕਿ ਸਾਡੇ ਕੋਲ ਪਾਰਕਿੰਗ ਦੀ ਬੜੀ ਦਿੱਕਤ ਹੈ ਜੀ ਇੱਥੇ, ਤੇ ਪਾਰਕਿੰਗ ਦੀ ਜਿਹੜੀ ਸਮੱਸਿਆ ਉਹ ਵੀ ਕੰਟਰੋਲ ਕੀਤੀ ਜਾਏ, ਉਹਦੇ ਲਈ ਸਾਨੂੰ ਐਡੀਸ਼ਨਲ ਲੈਂਡ ਦੇ ਦਿੱਤੀ ਜਾਏ ਜਾਂ ਐਡੀਸ਼ਨਲ ਪਾਰਕਿੰਗ ਦਾ ਕੋਈ ਅਹ, ਦਿੱਤਾ ਜਾਏ। ਇਸ ਤੋਂ ਇਲਾਵਾ ਐਡੀਸ਼ਨਲ ਡਿਸਟ੍ਰਿਕਟ ਜੱਜ ਦੀ ਡਿਮਾਂਡ ਕੀਤੀ ਗਈ ਹੈ, because additional district ਜੱਜ ਸ਼੍ਰੀ ਹੁੰਦਰ ਜੀ ਨੇ, ਉਹਦੇ ਤੇ ਵਰਕਲੋਡ ਕਾਫੀ ਜ਼ਿਆਦਾ ਹੈ, ਇਸ ਲਈ ਉਨ- ਉਹਨਾਂ ਨੂੰ ਇੱਕ ਐਡੀਸ਼ਨਲ ਕੋਰਟ ਦੇਣ ਦਾ ਵੀ ਰਿਕੁਐਸਟ ਕੀਤੀ ਗਈ। ਸੋ ਸਾਰੀ ਗੱਲਾਂ ਉਹਨਾਂ ਨੇ ਕੰਸੀਡਰ ਕੀਤੀਆਂ ਤੇ ਕਹਿ ਕੇ ਗਏ ਨਾ ਕਿ ਜਿੰਨੀ ਜਲਦੀ ਹੁੰਦਾ, ਐਜ਼ ਅਰਲੀ ਐਜ਼ ਪੋਸੀਬਲ ਇਹ ਤੁਹਾਡੀ ਡਿ- ਸਾਰੀ ਡਿਮਾਂਡਸ ਫੁੱਲਫਿਲ ਕਰਾਂਗੇ।